ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ ਚੇਤਨ ਕਸ਼ਯਪ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ festival ਸੀਜ਼ਨ ਦਾ ਆਗਾਜ਼ ਹੋ ਚੁੱਕਿਆ ਹੈ, ਤਾਂ ਹੁਣ ਕੁਝ ਦਿਨ ਬਾਅਦ ਹੀ ਇਹ ਦੁਸ਼ਹਿਰੇ ਦਾ ਤਿਉਹਾਰ ਹੈ ਜਿਹੜਾ ਦੇਸ਼ ਭਰ ਦੇ ਵਿੱਚ ਮਨਾਇਆ ਜਾਵੇਗਾ, ਤੇ ਖਾਸ ਕਰ festival ਸੀਜ਼ਨ ਦੌਰਾਨ ਆਮ ਲੋਕਾਂ ਦੀ ਜਿਹੜੀ ਉਹ ਮੰਗ ਹੈ ਖਰੀਦਦਾਰੀ ਨੂੰ ਲੈ ਕੇ ਕਾਫੀ ਜ਼ਿਆਦਾ ਵੱਧ ਜਾਂਦੀ ਹੈ, ਤੇ ਇਸ ਸਮੇਂ ਦੌਰਾਨ ਲੋਕ ਵੱਖ-ਵੱਖ ਥਾਵਾਂ ਤੇ ਉਹਨਾਂ ਸ਼ੋਰੂਮਸ ਨੂੰ ਸਰਚ ਕਰਦੇ ਨੇ ਜੋ ਸ਼ੋਰੂਮਸ festival ਸੀਜ਼ਨ ਦੇ ਦੌਰਾਨ ਆਪਣੇ ਗ੍ਰਾਹਕਾਂ ਦੇ ਲਈ offers ਲੈ ਕੇ ਆਉਂਦੇ ਨੇ। ਤਾਂ ਹੁਸ਼ਿਆਰਪੁਰ ਰੇਲਵੇ ਰੋਡ ਤੇ ਮੌਜੂਦ ਵਿਸ਼ਾਲ ਇਲੈਕਟ੍ਰੋਨਿਕਸ, ਜੋ ਕਿ ਹੁਸ਼ਿਆਰਪੁਰ ਦੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਰੇਲਵੇ ਰੋਡ ਤੇ ਬੇਹੱਦ ਨਜ਼ਦੀਕ ਮੌਜੂਦ ਹੈ, ਤੇ ਇਹ ਸ਼ੋਰੂਮ ਵੀ ਇਸ ਵਾਰ ਆਪਣੇ ਗ੍ਰਾਹਕਾਂ ਦੇ ਲਈ ਖਾਸ ਆਕਰਸ਼ਿਤ offers ਵੀ ਲੈ ਕੇ ਆਇਆ, ਤੇ ਜੋ ਵੀ ਖਰੀਦਦਾਰੀ ਤੁਸੀਂ ਇਲੈਕਟ੍ਰੋਨਿਕਸ ਦੇ ਸਮਾਨ ਦੇ ਨਾਲ ਸੰਬੰਧਿਤ ਇਸ ਸ਼ੋਰੂਮ ਤੋਂ ਕਰੋਗੇ ਤਾਂ ਉਸ ਦੇ ਨਾਲ ਤੁਹਾਨੂੰ ਅ, ਬਹੁਤ ਸਾਰੇ ਇਹਨਾਂ ਵੱਲੋਂ branded gigts ਵੀ ਦਿੱਤੇ ਜਾਣਗੇ। ਚਾਹੇ ਤੁਸੀਂ L E D ਖਰੀਦਣਾ ਚਾਹੁੰਦੇ ਹੋ, ਚਾਹੇ ਤੁਸੀਂ ਰੈਫਰੀਜਰੇਟਰ ਖਰੀਦਣਾ ਚਾਹੁੰਦੇ ਹੋ, ਚਾਹੇ ਵਾਸ਼ਿੰਗ ਮਸ਼ੀਨ ਖਰੀਦਣਾ ਚਾਹੁੰਦੇ ਹੋ, ਜਾਂ ਫਿਰ ਤੁਸੀਂ ਏ ਸੀ ਜਾਂ ਇਸ ਤੋਂ ਇਲਾਵਾ ਹੋਰ ਕਿਸੇ ਵੀ ਤਰ੍ਹਾਂ ਦਾ ਇਲੈਕਟ੍ਰੋਨਿਕਸ ਪ੍ਰੋਡਕਟ ਸੇਲ ਕਰਨਾ ਚਾਹੁੰਦੇ ਹੋ, ਤਾਂ ਜ਼ਰੂਰ ਵਿਜ਼ਿਟ ਕਰੋ ਵਿਸ਼ਾਲ ਇਲੈਕਟ੍ਰੋਨਿਕਸ ਹੁਸ਼ਿਆਰਪੁਰ, ਨੀਅਰ ਸਿੰਘ ਸਭਾ ਗੁਰਦੁਆਰਾ। ਸੋ ਕੀ ਕੁਝ offers ਇਹ ਆਪਣੇ ਗ੍ਰਾਹਕਾਂ ਦੇ ਲਈ ਲੈ ਕੇ ਆਏ ਨੇ, ਇਸ ਬਾਬਤ ਅਸੀਂ ਗੱਲਬਾਤ ਕਰਾਂਗੇ ਅ, ਵਿਸ਼ਾਲ ਇਲੈਕਟ੍ਰੋਨਿਕਸ ਸ਼ੋਰੂਮ ਦੇ ਓਨਰ ਅਕਸ਼ੇ ਸ਼ਰਮਾ ਦੇ ਨਾਲ। ਜੀ ਅਕਸ਼ੇ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you sir, ਤੁਹਾਡਾ ਵੀ ਬਹੁਤ ਬਹੁਤ ਵਿਸ਼ਾਲ ਇਲੈਕਟ੍ਰੋਨਿਕਸ ਤੇ ਸਵਾਗਤ ਹੈ ਜੀ।
Thank you sir. Akshay ਜੀ, ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ festival ਸੀਜ਼ਨ ਦਾ ਜਿਹੜਾ ਆਗਾਜ਼ ਹੋ ਚੁੱਕਿਆ ਹੈ, ਤੇ ਇਨ੍ਹੀਂ ਦਿਨੀਂ ਦੌਰਾਨ ਆਮ ਲੋਕਾਂ ਦੀ ਡਿਮਾਂਡ ਹੈ ਜਿਹੜੀ ਉਹ shopping ਨੂੰ ਲੈ ਕੇ, ਖਾਸ ਕਰ ਇਲੈਕਟ੍ਰੋਨਿਕਸ ਦੇ ਪ੍ਰੋਡਕਟ ਨੂੰ ਲੈ ਕੇ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਸੋ ਵਿਸ਼ਾਲ ਇਲੈਕਟ੍ਰੋਨਿਕਸ ਤੇ ਕਿਹੜੇ-ਕਿਹੜੇ ਬ੍ਰਾਂਡ ਅਵੇਲੇਬਲ ਨੇ, ਕਿਉਂਕਿ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਕਿ ਇਹ ਜਾਣਕਾਰੀ ਦਰਸ਼ਕਾਂ ਤੱਕ ਪਹੁੰਚਾਉਣਾ ਜਿਹੜਾ ਬਹੁਤ ਜ਼ਰੂਰੀ ਹੈ ਜੀ।
ਸਰ, ਸਾਡੇ ਕੋਲ ਮੇਜਰਲੀ ਦੋ ਬ੍ਰਾਂਡਸ ਹੁੰਦੇ ਆ, L G ਤੇ ONIDA। ਦੋਨੋਂ ਬ੍ਰਾਂਡਸ ਦੀ ਸਾਡੇ ਕੋਲ ਇੰਟਾਇਰ ਰੇਂਜ ਹੁੰਦੀ ਆ। ਚਾਹੇ ਤੁਸੀਂ A C ਲਓ, L E D, washing machine, fridge, ਜੋ ਵੀ ਲਓਗੇ, ਸਾਡੇ ਕੋਲ ਪੂਰੀ ਰੇਂਜ ਮਿਲਣਗੀ ਤੇ ਸਾਰੇ ਮਾਡਲ ਅਵੇਲੇਬਲ ਮਿਲਣਗੇ ਡਿਸਪਲੇ ਦੇ ਉੱਤੇ।
ਮਤਲਬ ਕਿ L G ਔਰ ONIDA ਦੇ ਜੋ ਜੋ ਵੀ ਇਲੈਕਟ੍ਰੋਨਿਕਸ ਦੇ ਪ੍ਰੋਡਕਟ ਨੇ, ਉਹ ਇੱਕੇ ਛੱਤ ਹੇਠਾਂ ਸਾਰੇ ਅਹ, ਸਮਾਨ ਹੈ।
ਬਿਲਕੁਲ ਸਰ, ਫੁੱਲ ਰੇਂਜ ਤੁਹਾਨੂੰ ਇੱਥੇ ਮਿਲੇਗੀ, ਸਾਰੇ ਮਾਡਲ ਮਿਲਣਗੇ ਤੇ ਸਾਰੇ ਮਾਡਲ ਔਨ ਡਿਸਪਲੇ ਮਿਲਣਗੇ ਤੇ ਤੁਸੀਂ ਆ ਕੇ ਐਕਸਪੀਰੀਅੰਸ ਕਰਕੇ ਲੈ ਕੇ ਜਾ ਸਕਦੇ ਹੋ। ਸਾਡੇ ਕੋਲ ਕੋਈ ਵੀ ਦੇਸੀ ਪ੍ਰੋਡਕਟ ਨਹੀਂ ਹੁੰਦਾ ਕਿ ਅਸੀਂ ਨਾਨ branded ਪ੍ਰੋਡਕਟ ਕੋਈ ਵੀ ਨਹੀਂ ਵੇਚਦੇ, ਚਾਹੇ L E D, ਜਿੱਦਾਂ ਅੱਜ ਕੱਲ੍ਹ L E D, local L E D ਬਹੁਤ ਵਿਕਦੀ ਆ, ਨਾਲ ਗਿਫਟ ਦੇਈ ਜਾਂਦੇ ਆ L E D free ਇਹ ਉਹ, ਪਰ ਸਾਡੇ ਕੋਲ ਇੱਦਾਂ ਦਾ ਕੋਈ ਵੀ ਪ੍ਰੋਬਲਮ ਉਹ ਨਹੀਂ ਹੁੰਦਾ।
ਜੀ ਜੀ
ਸਾਡੇ ਕੋਲ ਸਾਰੇ ਜਿਹੜੇ ਆ ਹਾਂਜੀ ਹਾਂਜੀ ਸਰ, ਹੰਡਰਡ ਪਰਸੈਂਟ branded ਮਿਲਣਗੇ, ਵਿਦ ਬਿੱਲ ਮਿਲਣਗੇ, ਸਾਰਾ ਸਮਾਨ branded ਹੀ ਮਿਲੇਗਾ।
ਮੈਂ ਕਿ branded ਸਮਾਨ ਕੰਪਨੀ ਆਪਣੇ ਕੋਲ। ਸੋ ਅਕਸ਼ੇ ਜੀ, ਜਿਵੇਂ ਕਿ festival ਸੀਜ਼ਨ ਦੀ ਸ਼ੁਰੂਆਤ ਹੋ ਚੁੱਕੀ ਹੈ, ਮੈਂ ਸ਼ੁਰੂਆਤ ਦੇ ਵਿੱਚ ਵੀ ਦੱਸਿਆ, ਤੇ ਇਨ੍ਹੀਂ ਦਿਨੀਂ ਦੌਰਾਨ ਜੋ ਵੀ ਕਸਟਮਰ shopping ਦੇ ਲਈ ਆਉਂਦੇ ਨੇ, ਖਰੀਦਦਾਰੀ ਕਰਨ ਦੇ ਲਈ ਆਉਂਦੇ ਨੇ, ਤਾਂ offers ਦੀ ਉਹ ਡਿਮਾਂਡ ਬਹੁਤ ਕਰਦੇ ਨੇ।
ਹਾਂਜੀ
offers ਤੋਂ ਇਲਾਵਾ ਕੀ ਕੁਝ ਤੁਸੀਂ ਗਿਫਟ ਉਹਨਾਂ ਨੂੰ ਨਾਲ ਦੇ ਰਹੇ ਹੋ ਪ੍ਰੋਡਕਟ ਦੇ? ਸੋ ਵਿਸ਼ਾਲ ਇਲੈਕਟ੍ਰੋਨਿਕਸ ਕੀ ਕੁਝ offers ਲੈ ਕੇ ਆਇਆ ਕਸਟਮਰ ਦੇ ਲਈ?
ਸਰ, ਇਹ ਤੁਹਾਡਾ ਕੁਐਸਚਨ ਬਿਲਕੁਲ ਸਹੀ ਹੈ ਕਿ ਇਸ ਟਾਈਮ ਦੇ ਵਿੱਚ festival ਆਫਰ ਦੇ ਵਿੱਚ ਕਸਟਮਰ, ਹਰ ਕਸਟਮਰ ਗਿਫਟ ਨੂੰ ਜ਼ਰੂਰ ਐਕਸਪੈਕਟ ਕਰਦਾ ਹੈ ਕਿ ਕੀ ਗਿਫਟ ਮਿਲ ਰਿਹਾ ਹੈ। ਇਸੀ ਚੀਜ਼ ਦੇ ਵਿੱਚ ਅਸੀਂ ਪੈਂਹਠ ਇੰਚ ਜਾਂ ਉਸ ਤੋਂ ਵ- ਵੱਡੀ L E D ਕੋਈ ਵੀ ਸਾਡੇ ਕੋਲੋਂ ਲੈਂਦਾ ਹੈ, ਉਹਦੇ ਨਾਲ ਆਪਾਂ ਕੈਨਸਟਾਰ ਦਾ ਇੰਡਕਸ਼ਨ ਕੁੱਕਰ ਚਾਰ ਹਜ਼ਾਰ ਤੱਕ ਦੀ ਇਹਦੀ ਕੀਮਤ ਹੈ, ਬਿਲਕੁਲ ਫ੍ਰੀ ਦਵਾਂਗੇ।
ਮਤਲਬ ਕਿ ਜੇ ਕੋਈ ਪੈਂਹਠ ਇੰਚ ਤੱਕ ਜਾਂ ਪੈਂਹਠ ਇੰਚ ਤੋਂ ਉੱਪਰ ਦੀ L E D ਖਰੀਦਦਾ, ਚਾਹੇ L G ਦੀ ਜਾਂ ONIDA ਦੀ, ਦੋਵਾਂ ਦੇ ਨਾਲ ਫਿਰ ਤੁਸੀਂ ਇਹ ਕੈਂਸਟਰ ਤੁਸੀਂ ਇਹ ਦਿਓਗੇ।
ਹਾਂਜੀ, ਕੈਨਸਟਾਰ ਦਾ ਇੰਡਕਸ਼ਨ ਬਿਲਕੁਲ ਫ੍ਰੀ ਦਵਾਂਗੇ।
ਠੀਕ ਹੈ, ਇਹ ਗਿਫਟਾਂ ਦੀ ਵੀ ਗਾਰੰਟੀ ਵਾਰੰਟੀ ਹੋਏਗੀ ਜੀ ਫਿਰ?
ਬਿਲਕੁਲ ਸਰ, ਸਾਲ ਦੀ ਵਾਰੰਟੀ ਆ, ਲਿਖਿਆ ਹੋਇਆ ਇੱਕ ਸਾਲ ਦੀ ਵਾਰੰਟੀ ਹੈ।
ਓਕੇ,
ਕੈਨਸਟਾਰ ਦਾ ਸਰ ਆਪਾਂ ਗਿਫਟ ਵੀ branded ਦੇ ਰਹੇ ਹਾਂ।
ਮਤਲਬ ਕਿ branded ਕੰਪਨੀ ਦੇ ਨਾਲ ਗਿਫਟ ਵੀ ਬ੍ਰਾਂਡ ਦੇ ਰਹੇ ਹੋ।
ਹਾਂਜੀ ਹਾਂਜੀ, ਜੇ ਆਪਾਂ L E D branded ਵੇਚ ਰਹੇ ਹਾਂ, ਗਿਫਟ ਵੀ ਨਾਲ branded ਹੀ ਦੇ ਰਹੇ ਹਾਂ।
ਇਹ ਜੀ। ਤਾਂ ਇਸ ਤੋਂ ਇਲਾਵਾ ਜੇਕਰ ਆਪਾਂ ਪੈਂਹਠ ਇੰਚ ਤੋਂ ਨੀਚੇ ਕਰ ਗੱਲ ਕਰ ਲਈਏ, ਕੋਈ ਪਚਵੰਜਾ ਇੰਚ ਦੀ ਖਰੀਦਣਾ ਚਾਹੁੰਦਾ ਹੈ, ਕੋਈ ਤਰਤਾਲੀ ਇੰਚ ਦੀ ਖਰੀਦਣਾ ਚਾਹੁੰਦਾ, ਤੇ ਉਹਨਾਂ ਦੇ ਲਈ ਕੀ ਹੈ?
ਸਰ ਉਸ ਤੋਂ ਨੀਚੇ ਕੋਈ ਵੀ ਕਸਟਮਰ L E D ਲਵੇਗਾ, ਉਹਦੇ ਨਾਲ ਉਹਦੇ ਨਾਲ ਵੀ ਅਸੀਂ ਕੈਨਸਟਾਰ ਦਾ ਕੈਨਸਟਾਰ ਦਾ ਹੀ ਸੈਂਡਵਿਚ ਮੇਕਰ ਦਵਾਂਗੇ, ਜਾਂ ਕਸਟਮਰ ਸਟੀਮ ਆਇਰਨ ਚਾਹੁੰਦਾ ਹੈ ਤੇ ਉਹਨੂੰ ਸਟੀਮ ਆਇਰਨ ਲੈ ਕੇ ਲੈ ਕੇ ਜਾ ਸਕਦਾ ਹੈ। ਦੋਨਾਂ ਚੋਂ, ਹਾਂਜੀ, ਕੋਈ ਵੀ।
ਮਤਲਬ ਕਿ ਦੋਵਾਂ ਦੇ ਵਿੱਚੋਂ ਕੋਈ ਵੀ ਲੈ ਸਕਦਾ। ਇਹ L G ਦੀ L E D ਖਰੀਦਣ ਤੇ ਜਾਂ ONIDA ਦੀ?
ਇਹ L G ਦੇ ਉੱਤੇ ਸਰ ਕੈਨਸਟਾਰ ਦੇ ਦੋਨਾਂ ਅ, ਦੋਨਾਂ ਚੋਂ ਕੋਈ ਵੀ ਗਿਫਟ ਲੈ ਕੇ ਜਾ ਸਕਦਾ ਹੈ।
ਮਤਲਬ ਕਿ ਜੇ ਕੋਈ L G ਦੀ ਕੋਈ ਤਰਤਾਲੀ ਇੰਚੀ, ਪਚਵੰਜਾ ਇੰਚੀ L E D ਖਰੀਦਦਾ, ਜਾਂ ਤਾਂ ਉਹ ਕੈਂਸਟਰ ਦਾ ਇਹ ਸੈਂਡਵਿਚ ਮੇਕਰ ਲਈ ਜਾ ਸਕਦਾ ਜਾਂ ਫਿਰ ਉਹ ਆਇਰਨ ਲਈ ਜਾ ਸਕਦਾ।
ਹਾਂਜੀ, ਜਾਂ ਸਟੀਮ ਆਇਰਨ ਲੈ ਕੇ ਜਾ ਸਕਦਾ ਹੈ।
ਓਕੇ, ਸੈਕੰਡਲੀ ONIDA ਦੀ ਆਪਾਂ ਗੱਲ ਕਰ ਲਈਏ ਜੀ।
ਤੇ ONIDA ਦੇ ਉੱਤੇ ਅਸੀਂ ਫਿਲਿਪਸ ਦੀ ਸਟੀਮ ਆਇਰਨ ਲਗਾਈ ਹੋਈ ਆ। ਫਿਲਿਪਸ ਤੁਹਾਨੂੰ ਪਤਾ ਹੀ ਆ, ਬਹੁਤ ਵੱਡਾ ਨਾਮ ਆ।
ਜੀ
ਫਿਲਿਪਸ ਦੀ L- ਅ, ਆਪਾਂ ਸਟੀਮ ਆਇਰਨ ਗਿਫਟ ਦੇ ਵਿੱਚ ਲਗਾਈ ਹੋਈ ਹੈ।
ਓਕੇ ਓਕੇ ਤਾਂ ਇਸ ਤੋਂ ਇਲਾਵਾ ਆਪਾਂ ਵਾਸ਼ਿੰਗ ਮਸ਼ੀਨਸ ਦੀ ਗੱਲ ਕਰ ਲਈਏ, ਏਸੀ ਦੀ ਗੱਲ ਕਰ ਲਈਏ, ਰੈਫਰੀਜਰੇਟਰ ਦੀ ਗੱਲ ਕਰ ਲਈਏ, ਤਾਂ ਇਹਨਾਂ ਦੇ ਨਾਲ ਕੀ ਗਿਫਟ ਦੇ ਰਹੇ ਹੋ ਜੀ ਫਿਰ?
ਸਰ ਸਾਰਿਆਂ ਦੇ ਨਾਲ ਗਿਫਟ ਦੇ ਰਹੇ ਹਾਂ ਆਪਾਂ। ਵਾਸ਼ਿੰਗ ਮਸ਼ੀਨ, ਫ੍ਰਿਜ, ਕੋਈ ਵੀ ਤੁਸੀਂ ਪ੍ਰੋਡਕਟ ਲੈਂਦੇ ਆ, ਇਹਨਾਂ ਦੇ ਨਾਲ ਤਿੰਨ ਤੋਂ ਚਾਰ ਗਿਫਟ ਆ, ਉਹਨਾਂ ਚੋਂ ਕੋਈ ਵੀ ਤੁਸੀਂ ਚੂਜ਼ ਕਰ ਸਕਦੇ ਆ। ਅਸੀਂ ਕਸਟਮਰ ਨੂੰ ਵੀ, ਅ, ਕਹਿੰਦੇ ਆ ਕਿ ਤੁਸੀਂ ਆਪਣੀ ਪਸੰਦ ਦਾ ਗਿਫਟ ਲੈ ਜਾਓ। ਅਸੀਂ ਚਾਰ ਤੋਂ ਪੰਜ ਤਰ੍ਹਾਂ ਦੇ ਗਿਫਟ ਲਗਾਏ ਹੋਏ ਆ।
ਜੀ, ਗਿਫਟ ਤੋਂ ਇੱਕ ਮੈਨੂੰ ਅ, ਸਵਾਲ ਹੋਰ ਬਹੁਤ ਵਧੀਆ ਕਿ ਯਾਦ ਆ ਰਿਹਾ ਹੈ, ਜਿਵੇਂ ਕਿ G S T ਤੇ ਸੈਂਟਰ ਸਰਕਾਰ ਨੇ ਇੱਕ ਬਹੁਤ ਵੱਡੀ ਰਾਹਤ ਦਿੱਤੀ ਹੈ ਜੀ, ਉਹਦੇ ਬਾਰੇ ਵੀ ਜ਼ਰੂਰ ਜਿਹੜੀ ਉਹ ਜਾਣਕਾਰੀ ਇੱਕ ਵਾਰ ਕਸਟਮਰਸ ਦੇ ਨਾਲ ਸਾਂਝੀ ਕਰ ਦਿਓ।
ਹਾਂਜੀ ਹਾਂਜੀ ਸਰ ਬਿਲਕੁਲ।
ਤੇ ਉਸ ਤੋਂ ਇਲਾਵਾ G S T ਦੇ ਵਿੱਚ ਤਾਂ ਰਾਹਤ ਮਿਲੀ ਹੈ ਲੋਕਾਂ ਨੂੰ, ਪਰ ਉਸ ਤੋਂ ਇਲਾਵਾ ਤੁਹਾਡੀ ਐਨੀਵਰਸਰੀ ਹੋਣ ਦੇ ਨਾਤੇ ਸ਼ੋਰੂਮ ਦੀ, ਤਾਂ ਤੁਸੀਂ ਹੋਰ ਵੀ ਕੋਈ offers ਦੇ ਰਹੇ ਹੋ?
ਸਰ ਉਹੀ ਹੈ, ਅ, ਆਪਾਂ G S T ਜਿੱਦਾਂ ਤੁਹਾਨੂੰ ਪਤਾ ਦਸ ਪਰਸੈਂਟ G S T ਘਟਿਆ ਹੋਇਆ ਹੈ, ਤੇ ਸਾਡੀ ਕਹਿ ਲਓ fortieth anniversary ਕਹਿ ਲਓ, ਉਨੱਤੀ ਇਅਰਸ ਹੋ ਜਾਣੇ ਆ, ਅਸੀਂ ਵੀ ਕਸਟਮਰਸ ਲਈ ਅਪ ਟੂ ਚਾਲੀ ਪਰਸੈਂਟ the discount ਦੇ ਰਹੇ ਹਾਂ।
ਜੀ? ਮਤਲਬ ਕਿ ਜਿਹੜੀ ਰਾਹਤ ਸਰਕਾਰ ਵਾਲੀ ਤਾਂ ਹੈ, ਅਪ ਟੂ ਚਾਲੀ ਪਰਸੈਂਟ ਤੱਕ ਤੁਸੀਂ ਵੀ ਉਹ ਅ, ਦੇ ਰਹੇ ਹੋ ਰਾਹਤ ਜੀ।
ਹਾਂਜੀ ਹਾਂਜੀ, ਔਰ ਸਰਕਾਰ ਦੀ ਰਾਹਤ ਤੋਂ ਇਲਾਵਾ ਅਸੀਂ ਅਪ ਟੂ ਚਾਲੀ ਪਰਸੈਂਟ ਤੱਕ ਦਾ discount ਇਲੈਕਟ੍ਰੋਨਿਕਸ ਪ੍ਰੋਡਕਟ ਦੇ ਉੱਤੇ ਦੇ ਰਹੇ ਹਾਂ।
ਅੱਛਾ ਅਕਸ਼ੇ ਜੀ, ਜਿਹੜੀਆਂ offers ਤੁਸੀਂ ਦੱਸੀਆਂ ਨੇ, ਕਦੋਂ ਤੱਕ ਇਹ ਚੱਲਣਗੀਆਂ ਜੀ ਫਿਰ?
ਸਰ ਇਹ ਅ, ਜਿੱਦਾਂ ਸਾਡੀ ਐਨੀਵਰਸਰੀ ਜਿਹੜੀ ਹੈ ਇਲੈਵਨਥ ਅਕਤੂਬਰ ਤੱਕ, ਇਲੈਵਨਥ ਅਕਤੂਬਰ ਨੂੰ ਸਾਡੀ ਐਨੀਵਰਸਰੀ, ਆਪਾਂ ਇਹ ਆਫਰ ਇਲੈਵਨਥ ਅਕਤੂਬਰ ਤੱਕ ਚਲਾਵਾਂਗੇ ਤੇ ਕਸਟਮਰ ਦਾ ਫਾਇਦਾ ਕਰਾਂਗੇ।
ਹਾਂਜੀ, ਆਪਾਂ ਏਸੀਆਂ ਦੀ ਗੱਲ ਕਰ ਲਈਏ, ਜਿਵੇਂ ਕਿ L G ਤੇ ONIDA ਦੇ ਏਸੀ ਵੀ ਆਪਣੇ ਕੋਲ ਅਵੇਲੇਬਲ ਨੇ, ਤਾਂ ਇਹ ਵੀ ਐਲਾਨ ਕੀਤਾ ਜਾਂਦਾ ਕਿ ਜਿਹੜੀ ਏਸੀ ਦੀ ਫਿਟਿੰਗ ਹੈ ਕਿ ਉਹ ਵੀ ਜਿਹੜੀ ਫ੍ਰੀ ਆਫ discount ਦਿੱਤੀ ਕੀਤੀ ਜਾਵੇਗੀ ਜੀ ਘਰਾਂ ਦੇ ਵਿੱਚ ਜਾ ਕੇ ਉਹ ਵੀ ਅ, ਅ,
ਹਾਂਜੀ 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 ਸਰ, ਇਸ ਟਾਈਮ L G ਨੇ ਤਾਂ ਦੀਵਾਲੀ ਕਰਕੇ ਬਿਲਕੁਲ ਇੰਸਟਾਲੇਸ਼ਨ ਫ੍ਰੀ ਕੀਤੀ ਹੋਈ ਆ। ਏ ਸੀ ਦੇ ਵਿੱਚ ਸਾਡੇ ਕੋਲ L G, ONIDA, Blue Star, Voltas, Lloyd, ਹੋਰ ਵੀ ਕੰਪਨੀਆਂ ਦੇ ਏ ਸੀ ਸਾਡੇ ਕੋਲ ਅਵੇਲੇਬਲ ਹੁੰਦੇ ਆ। ਬਾਕੀ ਕੰਪਨੀਆਂ ਦੇ ਉੱਤੇ ਜਿੱਦਾਂ L G ਨੇ ਤਾਂ ਫ੍ਰੀ ਕੀਤੀ ਹੋਈ ਆ, ਬਾਕੀ ਕੰਪਨੀਆਂ ਨੇ ਵੀ ਇੰਸਟਾਲੇਸ਼ਨ ਚਾਰਜੇਸ ਤੇ ਥੋੜਾ discount ਲਗਾਇਆ ਹੋਇਆ। ਉਹ ਜਿਹੜਾ ਵੀ ਕਸਟਮਰ ਪਸੰਦ ਕਰੇਗਾ ਏਸੀ, ਉਸ ਹਿਸਾਬ ਨਾਲ ਅਸੀਂ ਇੰਸਟਾਲੇਸ਼ਨ ਦਵਾਂਗੇ।
ਮਤਲਬ ਕਿ ਜੇਕਰ L G ਦੀ ਏਸੀ ਦੀ ਕੋਈ ਖਰੀਦਦਾਰੀ ਕਰਦਾ ਤਾਂ ਫੀਡਿੰਗ ਦੇ ਆਪਣੇ ਹਜ਼ਾਰ ਤੋਂ ਲੈ ਕੇ ਬਾਰਾਂ ਸੌ ਤੱਕ ਉਹ ਵੀ ਆਪਣੇ ਪੈਸੇ ਬਚਾ ਸਕਦਾ ਜੀ।
ਹਾਂਜੀ, ਉਹ ਸਰ ਇਸ ਟਾਈਮ ਬਿਲਕੁਲ ਫ੍ਰੀ ਆਫ ਕਾਸਟ ਹੈ। L G ਦਾ ਤੁਸੀਂ ਏਸੀ ਪਰਚੇਸ ਕਰਦੇ ਹੋ, ਉਹਦੇ ਤੇ ਤੁਹਾਨੂੰ ਇੰਸਟਾਲੇਸ਼ਨ ਦੇ ਕੋਈ ਚਾਰਜੇਸ ਨਹੀਂ ਦੇਣੇ ਪੈਣਗੇ।
ਇਹ ਜੀ, ਇਸ ਤੋਂ ਇਲਾਵਾ ਆਪਾਂ ਅਕਸ਼ੇ ਜੀ ਗੱਲ ਕਰ ਲਈਏ ਸਰਵਿਸਿਜ਼ ਨੂੰ ਲੈ ਕੇ, ਕਿਉਂਕਿ ਜਦੋਂ ਗ੍ਰਾਹਕ ਖਰੀਦਦਾਰੀ ਕਰਨ ਦੇ ਲਈ ਆਉਂਦਾ ਉਦੋਂ ਤਾਂ ਬਹੁਤ ਉਹਨਾਂ ਨੂੰ ਸੁਪਨੇ ਜਾਂ ਸਬਜ਼ ਬਾਗ ਦਿਖਾਏ ਜਾਂਦੇ ਨੇ, ਪਰੰਤੂ ਬਾਅਦ ਵਿੱਚ ਕਦੋਂ ਕੋਈ ਦਿੱਕਤ ਪਰੇਸ਼ਾਨੀ ਆ ਜਾਂਦੀ ਹੈ ਤਾਂ ਸਰਵਿਸਿਜ਼ ਨੂੰ ਲੈ ਕੇ ਬਹੁਤ ਕਸਟਮਰ ਨੂੰ ਜਿਹੜਾ ਉਹ ਖਰਾਬ ਕੀਤਾ ਜਾਂਦਾ, ਜਾਂ ਕਹਿ ਲਓ ਕਿ ਪੰਜਾਬੀ ਦੇ ਵਿੱਚ ਖੱਜਲ ਕੀਤਾ ਜਾਂਦਾ ਜੀ, ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ ਜੀ।
ਸਰ ਸਰਵਿਸ, ਇਹ ਤੁਹਾਡਾ ਕੁਐਸਚਨ ਬਹੁਤ ਵਧੀਆ ਆ ਕਿ ਸਰਵਿਸ ਜਿਹੜੀ ਸਾਡੀ ਸਰਵਿਸ ਆ ਬਿਲਕੁਲ ਇੱਕ ਨੰਬਰ ਆ, ਕਿਉਂਕਿ ਅਸੀਂ ਜਿਹੜੇ ਪ੍ਰੋਡਕਟ ਵੇਚਦੇ ਆ branded ਵੇਚਦੇ ਆ। ਹੁਣ ਤੁਸੀਂ ਦੇਖ ਸੁਣ L G ਦਾ ਨਾਮ ਸੁਣਿਆ ਹੋਇਆ, ਇੰਟਰਨੈਸ਼ਨਲ ਬ੍ਰਾਂਡ ਆ। L G ਜਾਣਿਆ ਹੀ ਆਪਣੀ ਸਰਵਿਸ ਕਰਕੇ ਜਾਂਦਾ ਹੈ। ਅਸੀਂ ਇਸੀ ਗੱਲ ਕਰਕੇ ਅਸੀਂ ਕੋਈ ਵੀ ਲੋਕਲ ਪ੍ਰੋਡਕਟ ਨਹੀਂ ਵੇਚਦੇ, ਕਿਉਂਕਿ ਜੇ ਕੋਈ branded branded ਕੰਪਨੀ ਹੀ ਸਰਵਿਸ ਦੇ ਪਾਉਂਦੀ ਆ। ਪੈਨ ਇੰਡੀਆ ਸਰਵਿਸ ਆ। ਤੁਸੀਂ ਸਾਡੇ ਤੋਂ ਖਰੀਦ ਕੇ ਕਿਤੇ ਵੀ ਕਿਸੇ ਅਦਰ ਸਟੇਟ ਲੈ ਜਾਓ, ਉੱਥੇ ਵੀ ਤੁਹਾਨੂੰ ਸਰਵਿਸ ਪ੍ਰੋਵਾਈਡ ਮਿਲੇਗੀ। ਸਾਡਾ ਬਿੱਲ ਬਸ ਦਿਖਾਣਾ ਹੈ ਤੁਸੀਂ। ਇਹੀ ਫਰਕ ਹੁੰਦਾ ਸਰ, ਆਥੋਰਾਈਜ਼ ਪਰਸਨ ਤੋਂ ਤੁਸੀਂ ਪਰਚੇਸ ਕਰਦੇ ਆ ਤਾਂ ਤੁਹਾਨੂੰ ਸਰਵਿਸ ਪੈਨ ਇੰਡੀਆ ਹਰ ਜਗ੍ਹਾ ਸਰਵਿਸ ਮਿਲੇਗੀ ਤੇ ਪ੍ਰਾਇੋਰਟੀ ਦੇ ਉੱਤੇ ਸਰਵਿਸ ਮਿਲੇਗੀ।
ਜੀ, ਈ ਐਮ I ਦੀ ਆਪਾਂ ਗੱਲ ਕਰ ਲਈਏ, ਆਸਾਨ ਕਿਸ਼ਤਾਂ ਵੀ ਆਪਣੇ ਕੋਲ ਅਵੇਲੇਬਲ ਹੈ, ਇਹ ਵੀ ਸਹੂਲਤ ਹੈ ਜੀ।
ਬਿਲਕੁਲ ਸਰ, ਕਿਸ਼ਤਾਂ ਦੇ ਉੱਤੇ ਤੁਸੀਂ ਬਜਾਜ ਫਾਈਨਾਂਸ ਦਾ ਤੁਹਾਡਾ ਕਾਰਡ ਬਣਿਆ, ਜੇ ਨਹੀਂ ਵੀ ਬਣਿਆ, ਅਸੀਂ ਪੰਜ ਮਿੰਟ ਦੇ ਵਿੱਚ ਕਾਰਡ ਬਣ ਜਾਂਦਾ ਹੈ ਜੀ। ਉਹਦੇ ਜਿਹੜੀ ਹੈ ਕਿਸ਼ਤ ਅੱਠ ਸੌ ਅਠਾਸੀ ਰੁਪਏ ਪਰ ਮੰਥ ਦੇ ਹਿਸਾਬ ਨਾਲ ਕਿਸ਼ਤ ਸ਼ੁਰੂ ਹੋ ਜਾਂਦੀ ਹੈ। ਸਾਡੇ ਕੋਲ ਬਜਾਜ ਫਾਈਨਾਂਸ ਆ, ਐਚ ਡੀ ਬੀ ਆ, I D F C ਆ, ਬਹੁਤ ਸਾਰੀਆਂ ਕੰਪਨੀਆਂ ਫਾਈਨਾਂਸ ਦੇ ਵਿੱਚ ਅਵੇਲੇਬਲ ਆ। ਜੇ ਇਨ ਕੇਸ ਕਿਸੇ ਦਾ ਕਾਰਡ ਬਲੌਕ ਆ ਤੇ ਉਹ ਵੀ ਅਨਬਲੌਕ ਹੋ ਜਾਂਦਾ ਹੈ ਜਾਂ ਹੋਰ ਕੰਪਨੀ ਦੇ ਵਿੱਚ ਫਾਈਨਾਂਸ ਕਰਾ ਸਕਦਾ ਹੈ।
ਜੀ, ਅਖੀਰ ਦੇ ਵਿੱਚ ਜਿਹੜੇ ਲੋਕ ਇਸ ਵੀਡੀਓ ਨੂੰ ਵੇਖ ਰਹੇ ਨੇ, ਅਪ ਤੁਹਾ- ਤੁਹਾਡੇ ਵੱਲੋਂ offers ਵੀ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਕੀ ਮੈਸੇਜ ਉਹਨਾਂ ਨੂੰ ਕਨਵੇ ਕਰਨਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਸਰ ਇਹ ਜਿਹੜਾ ਟਾਈਮ ਹੈ, ਇਸ ਟਾਈਮ ਬਹੁਤ ਵਧੀਆ ਟਾਈਮ ਆ ਕੋਈ ਵੀ ਖਰੀਦਦਾਰੀ ਕਰਨ ਦਾ, ਕਿਉਂਕਿ ਜਿਸ ਤਰ੍ਹਾਂ G S T ਘਟਿਆ ਹੋਇਆ, ਅਸੀਂ ਵੀ ਅਪ ਟੂ ਚਾਲੀ ਪਰਸੈਂਟ ਦਾ discount ਦੇ ਰਹੇ ਹਾਂ, ਪਲੱਸ ਕ੍ਰੈਡਿਟ ਕਾਰਡ ਦੇ ਉੱਤੇ ਕੈਸ਼ਬੈਕ ਦੇ ਰਹੇ ਹਾਂ, ਬਜਾਜ ਫਾਈਨਾਂਸ ਦੇ ਉੱਤੇ ਵੀ ਕੈਸ਼ਬੈਕ ਚੱਲ ਰਿਹਾ ਆ। ਬਹੁਤ ਵਧੀਆ ਟਾਈਮ ਆ ਇੰਸਟੋ ਇਹ ਖਰੀਦਦਾਰੀ ਕਰਨ ਦਾ ਤੇ ਨਾਲ ਗਿਫਟ ਤਾਂ ਤੁਹਾਨੂੰ ਆਪਾਂ ਦਿਖਾਈ ਦਿੱਤੇ ਆ, ਗਿਫਟ ਵੀ ਦੇ ਰਹੇ ਆ ਤੇ ਤੁਸੀਂ ਜਲਦੀ ਤੋਂ ਜਲਦੀ ਆਓ ਤੇ ਖਰੀਦਦਾਰੀ ਕਰੋ।
ਅੱਛਾ, ਇੱਕ ਮੈਨੂੰ ਅਹ, ਸਵਾਲ ਹੋਰ ਯਾਦ ਆ ਰਿਹਾ ਹੈ, ਸ਼ਾਇਦ ਤੁਹਾਡੇ ਫਾਦਰ ਸਾਹਿਬ ਕਹਿ ਰਹੇ ਸੀ ਕਿ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਉਹਨੂੰ ਇੱਕ ਐਕਸਟਰਾ ਗਿਫਟ ਦਿੱਤਾ ਜਾਵੇਗਾ ਜੀ।
ਹਾਂਜੀ ਹਾਂਜੀ ਸਰ, ਉਹ ਓਵਰ ਐਂਡ ਅਬਵ ਉਹਨੂੰ ਗਿਫਟ ਦਵਾਂਗੇ। ਜੋ ਵੀ ਤੁਹਾਡੇ ਤੁਹਾਡੀ ਇੰਨੀ ਵੱਡੀ ਕਲਾਇੰਟੇਜ ਆ, ਤੁਹਾਡੇ ਇੰਨੇ ਵਿਊਅਰਸ ਆ, ਜੇ ਵੀ ਕੋਈ ਵੀ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਅਸੀਂ ਉਹਨੂੰ ਇੱਕ ਅਸ਼ੋਰਡ ਗਿਫਟ ਪੱਕਾ ਦਵਾਂਗੇ।
ਜੀ, ਬਹੁਤ ਬਹੁਤ ਧੰਨਵਾਦ ਜੀ।
Thank you sir.
ਅਹ ਸੋ ਇਹ ਸਨ ਵਿਸ਼ਾਲ ਇਲੈਕਟ੍ਰੋਨਿਕਸ ਦੇ ਓਨਰ ਅਕਸ਼ੇ ਸ਼ਰਮਾ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ festival offers ਤਾਂ ਉਹਨਾਂ ਵੱਲੋਂ ਲਗਾਈਆਂ ਹੀ ਗਈਆਂ ਨੇ, ਪਰੰਤੂ ਨਾਲ ਦੇ ਨਾਲ ਇੱਕ ਬੈਸਟ ਆਫਰ ਆਪਾਂ ਉਸ ਨੂੰ ਕਹਿ ਸਕਦੇ ਹਾਂ ਕਿ ਵਿਸ਼ਾਲ ਇਲੈਕਟ੍ਰੋਨਿਕਸ ਨੂੰ ਉਨਤਾਲੀ ਸਾਲ ਜਿਹੜੇ ਮਾਰਕੀਟ ਦੇ ਵਿੱਚ ਪੂਰੇ ਹੋ ਚੁੱਕੇ ਨੇ, ਭਾਵ ਕਿ ਆਪਾਂ ਕਹਿ ਸਕਦੇ ਹਾਂ ਕਿ ਤਕਰੀਬਨ ਚਾਰ ਦਹਾਕਿਆਂ ਦਾ ਸਮਾਂ ਹੈ ਜਿਹੜਾ ਉਹ ਵਿਸ਼ਾਲ ਇਲੈਕਟ੍ਰੋਨਿਕਸ ਨੂੰ ਮਾਰਕੀਟ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਉਂਦਿਆਂ ਨੂੰ ਹੋ ਚੁੱਕਿਆ, ਤੇ ਇਸ ਦੇ ਲਈ ਵੀ ਉਹਨਾਂ ਵੱਲੋਂ ਅਪ ਟੂ ਚਾਲੀ ਪਰਸੈਂਟ ਤੱਕ ਦੇ ਜਿਹੜੀ ਉਹ ਆਪਾਂ discount ਆਫਰ ਕਹਿ ਸਕਦੇ ਹਾਂ, ਉਹ ਵੀ ਲਗਾਈ ਗਈ ਹੈ। ਤੇ ਜੋ ਵੀ ਵਿਅਕਤੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਇਹਨਾਂ ਦੇ ਸ਼ੋਰੂਮ ਤੇ ਖਰੀਦਦਾਰੀ ਕਰਨ ਦੇ ਲਈ ਪਹੁੰਚੇਗਾ ਤਾਂ ਉਸ ਨੂੰ ਵੀ ਅਲੱਗ ਤੋਂ ਗਿਫਟ ਆ ਜਿਹੜਾ ਉਹ ਜ਼ਰੂਰ ਦਿੱਤਾ ਜਾਵੇਗਾ। ਤਾਂ ਇੱਕ ਵਾਰ ਤੁਹਾਨੂੰ ਮੈਂ ਮੁੜ ਤੋਂ ਐਡਰੈਸ ਦੱਸ ਦਿੰਦਾ ਇਸ ਸ਼ੋਰੂਮ ਦਾ। ਹੁਸ਼ਿਆਰਪੁਰ ਦੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਰੇਲਵੇ ਰੋਡ ਤੇ ਗੁਰੂ ਘਰ ਮੌਜੂਦ ਹੈ, ਤਾਂ ਉੱਥੋਂ ਮਹਿਜ਼ ਦਸ ਤੋਂ ਵੀਹ ਮੀਟਰ ਦੀ ਦੂਰੀ ਤੇ ਵਿਸ਼ਾਲ ਇਲੈਕਟ੍ਰੋਨਿਕਸ ਮੌਜੂਦ ਹੈ। ਤੇ ਹੋਰ ਵੀ ਜਾਣਕਾਰੀ ਦੇ ਲਈ ਤੁਸੀਂ ਨੀਚੇ ਸਕਰੀਨ ਤੇ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ।